ਸੰਦੀਪ ਯਾਰ, ਮੇਰੀ ਧਿਆਨ ਨਾਲ ਗੱਲ ਸੁਣ ਲੈ ਇੱਕ।
ਹਾਂਜੀ।
ਯਾਰ ਸਾਡੇ ਘਰ ਵਿੱਚ ਨਾ ਮੰਮੀ ਦੀ ਚੱਲਦੀ ਸਭ ਤੋਂ ਜ਼ਿਆਦਾ, ਤੇ ਤੂੰ ਹੋਰ ਜਿਹਦੇ ਮਰਜ਼ੀ ਸਾਹਮਣੇ ਬੋਲ ਪਈ, ਪਰ ਮੰਮੀ ਸਾਹਮਣੇ ਨਾ ਬੋਲੀ ਚੰਗਾ ਕਦੀ ਵੀ।
ਹੂੰ। ਕੋਈ ਗੱਲ ਨਹੀਂ, ਮੈਂ ਮੰਮੀ ਸਾਹਮਣੇ ਕੱਲ੍ਹ ਹੀ ਬੋਲਾਂਗੀ, ਮੈਂ ਤਾਂ ਉਹਨਾਂ ਨੂੰ ਮੰਮੀ ਜੀ ਮੰਮੀ ਜੀ ਕਰੂੰਗੀ। ਨਾਲੇ ਮੈਨੂੰ ਨਾ ਆਦਤ ਨਹੀਂ ਹੈਗੀ ਏਦਾਂ ਲੜਨ ਦੀ ਗੱਲ ਗੱਲ ਤੇ।
ਤੂੰ ਤੇ ਨਹੀਂ ਲੜਦੀ, ਪਰ ਮਾਤਾ ਦਾ ਨਹੀਂ ਨਾ ਪਤਾ ਕਿ ਕਦੋਂ ਪੰਗਾ ਪਾ ਦੇ। ਚੱਲ ਠੀਕ ਆ, ਤੂੰ ਕਰ ਆਪਣਾ ਕੰਮ ਕਰ ਤੇ ਮੈਂ ਖੇਤੋਂ ਮਾੜਾ ਜਿਹਾ ਗੇੜਾ ਮਾਰ ਆਵਾਂ।
ਚਲੋ ਠੀਕ ਹੈ।
ਤੇ ਕਾਗਜ਼ ਸਾਂਭ ਕੇ ਰੱਖ ਦੀ ਚੰਗਾ।
ਹਾਂਜੀ। ਚਲ ਕੰਮ ਹੋ ਗਿਆ, ਹੁਣ ਥੋੜ੍ਹੀ ਦੇਰ ਰੈਸਟ ਕਰਦੀ ਹਾਂ।
ਕਿੱਥੇ ਚੱਲਿਆ ਤੂੰ ਹੁਣ?
ਮੈਂ ਖੇਤਾਂ ਨੂੰ ਚੱਲਿਆ ਮਾੜਾ ਜਿਹਾ।
ਕਿੱਡੀ ਅੰਦਰ ਵੜ ਕੇ ਤੇ ਬੈਠੀ ਆ। ਮੈਂ ਸੋਚਿਆ ਇਹਨੂੰ ਕੀ ਕਹਿਣਾ ਕੀ ਕਹਿਣਾ, ਪਰ ਇਹਨੂੰ ਕਹਿਣਾ ਹੀ ਪੈਣਾ ਆ। ਸੰਦੀਪ।
ਹਾਂਜੀ ਮੰਮੀ ਜੀ।
ਹਾਂਜੀ ਦੀ ਲੱਗਦੀ ਏ, ਤੈਨੂੰ ਨਹੀਂ ਪਤਾ ਵੀ ਬੰਦੇ ਖੇਤਾਂ 'ਚ ਗਏ ਆ ਤੇ ਉਹਨਾਂ ਦਾ ਕੋਈ ਰੋਟੀ ਪਾਣੀ ਵੀ ਬਣਾਉਣਾ ਆ?
ਬਣਾ
ਛੇਤੀ ਬਣਾ ਰੋਟੀ, ਮੈਂ ਲੈ ਕੇ ਜਾਣੀ ਆ।
ਹਾਂਜੀ, ਮੈਂ ਬਣਾ ਦੇਣੀ ਹੁਣੇ।
ਆਪਣੇ ਆਪ ਤੇ ਇਹਨੇ ਨਾ ਕੋਈ ਕੰਮ ਵੇਖਣਾ ਨਹੀਂ ਹੁੰਦਾ, ਨਿਆਣਿਆਂ ਵਾਂਗ ਇਹਨੂੰ ਕਹਿ ਕਹਿ ਕੇ ਸਮਝਾਉਣਾ ਪੈਂਦਾ ਆ।
ਉਹ ਪੁੱਤ ਹੋ ਗਿਆ ਵੇਲਾ, ਜੇ ਹੋ ਗਿਆ ਤੇ ਇੱਧਰ ਆ,
ਹਾਂ ਬਾਪੂ,
ਗੱਲ ਸੁਣ।
ਆਉਣਾ। ਹਾਂ ਹਾਂ ਡੈਡੀ।
ਉਹ ਆਪਣੀ ਨਾਲ ਦੀ ਨੂੰ ਸਮਝਾ ਦੀ ਵੀ ਤੇਰੀ ਜਿਹੜੀ ਮਾਂ ਵਾ ਨਾ, ਬੜੀ ਕਪੱਤੀ ਜਨਾਨੀ ਓ।
ਉਹ ਡੈਡੀ ਤੂੰ ਟੈਨਸ਼ਨ ਨਾ ਲੈ, ਮੈਂ ਉਹਨੂੰ ਸਵੇਰੇ ਸਮਝਾ ਕੇ ਆਇਆ ਵਾਂ।
ਕੀ ਸਮਝਾਤਾ ਈ?
ਇਹੋ ਹੀ ਵੀ ਤੇਰੀ ਸੱਸ ਬੜੇ ਕੱਬੇ ਸੁਭਾਅ ਦੀ ਆ, ਉਹਦੇ ਸਾਹਮਣੇ ਜ਼ਿਆਦਾ ਬੋਲੀ ਨਾ।
ਉਹ ਜਾ ਵਾ ਮੂਰਖਾ, ਉਹ ਤੇਰੀ ਮਾਂ ਤੇ ਪਹਿਲਾਂ ਨਹੀਂ ਮਾਨ, ਤੂੰ ਸਗੋਂ ਉਹਨੂੰ ਹੋਰ ਪੁੱਠੀ ਸਲਾਹ ਦਿਆਂ। ਤੂੰ ਸਗੋਂ ਆਪਣੀ ਘਰ ਵਾਲੀ ਨੂੰ ਕਹਿਣਾ ਸੀ ਵੀ ਜਿਹੜੀ ਤੇਰੀ ਮਾਂ ਵਾ ਨਾ, ਇਹਨੇ ਤੇ ਆਪਣੀ ਸੱਸ ਨੂੰ ਨਹੀਂ ਟਿਕਣ ਦਿੱਤਾ, ਤੂੰ ਥੋੜੀ ਜਿਹੀ ਹੁਸ਼ਿਆਰ ਰਹਿ। ਜੇ ਤੂੰ ਵੀ ਨਰਮ ਰਹੀ ਤੇ ਇਹਨੇ ਤੈਨੂੰ ਵੀ ਨਹੀਂ ਟਿਕਣ ਦੇਣਾ।
ਪਰ ਬਾਪੂ ਉਹਨੇ ਵਿਚਾਰੀ ਨੇ ਕੀ ਕਰਨਾ ਆ, ਉਹ ਤੇ ਭਲੀ ਮਾਨਸ ਆ।
ਉਹ ਜਿੱਦਾਂ ਸਿਆਣੇ ਨਹੀਂ ਕਹਿੰਦੇ ਵੀ ਲੋਹੇ ਨੂੰ ਲੋਹਾ ਕੱਟਦਾ ਵਾ, ਤੇ ਇਦਾਂ ਹੀ ਔਰਤ ਨੂੰ ਔਰਤ ਹੀ ਠੀਕ ਕਰ ਸਕਦੀ ਆ। ਤੇਰੀ ਮਾਂ ਤੇ ਮੇਰੇ ਕੋਲ ਠੀਕ ਨਹੀਂ ਹੋਈ। ਉਹ ਮੈਂ ਤੇ ਸੋਚਿਆ ਸੀ ਤੇਰਾ ਵਿਆਹ ਕਰਾਂਗੇ ਤੇ ਤੇਰੀ ਘਰ ਵਾਲੀ ਤੇਰੀ ਮਾਂ ਨੂੰ ਠੀਕ ਕਰ ਲੇਗੀ, ਤੂੰ ਤੇ ਕਿੰਨਾ ਬੋਲ ਹੀ ਨਹੀਂ ਸਕਦੀ।
ਉਹ ਬਾਪੂ, ਜਿਹੜੀ ਸਾਰੀ ਉਮਰ ਤੇਰੇ ਕੋਲ ਨਹੀਂ ਲੋਟ ਆਈ ਤੇ ਉਹ ਤਾਂ ਵਿਚਾਰੀ ਭਲੀ ਮਾਨਸ ਆ, ਉਹ ਵਿਚਾਰੀ ਕੀ ਕਰੂਗੀ?
ਫੇਰ ਤੇ ਉਹਦੀ ਕਿਸਮਤ ਹੀ ਮਾੜੀ ਆ।
ਤੇ ਬਾਪੂ, ਇਹ 'ਚ ਕਿਸਮਤ ਮਾੜੀ ਵਾਲੀ ਕਿਹੜੀ ਗੱਲ ਆ? ਦੋਵੇਂ ਜਣੀਆਂ ਰਲ ਕੇ ਵੀ ਤੇ ਰਹਿ ਸਕਦੀਆਂ ਆ ਨਾ।
ਉਹ ਮੈਂ ਤੇਰੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ, ਕੁੱਤੇ ਦੀ ਪੂਛ ਤੇ ਸਿੱਧੀ ਹੋ ਜਾਂਦੀ ਆ, ਪਰ ਤੇਰੀ ਮਾਂ ਇਹ ਤੇ ਮੈਂ ਹੀ ਆ ਜਿਹੜਾ ਉਹਦੇ ਨਾਲ ਕੱਟ ਗਿਆ।
ਉਹ ਚੱਲ ਡੈਡੀ, ਕੋਈ ਗੱਲ ਨਹੀਂ, ਜੋ ਹੋਊਗਾ ਵੇਖੀ ਜਾਊਗੀ। ਮੈਂ ਹੁਣ ਪੱਠੇ ਛੱਡ ਆਵਾਂ। ਆ ਪਵਾ ਦੇ ਹੁਣ ਹੱਥ ਡੈਡੀ ਮਾੜਾ ਜਿਹਾ।
ਆ ਪੱਠੇ ਲਾ ਕੇ ਤੇ ਆਈ ਮਾੜਾ ਜਿਹਾ।
ਆਉਣਾ ਆਉਣਾ।
ਨੀ ਲੈ ਆਇਆ ਰੋਟੀ, ਹੁਣ ਕਿੰਨਾ ਕੁ ਟਾਈਮ ਲੱਗਣਾ?
ਆ ਗਈ ਮੰਮੀ ਜੀ ਬਸ। ਆ ਲਓ।
ਚਾਰ ਚੂਰ ਪਾਤਾ ਆ?
ਹਾਂਜੀ, ਪਾਤਾ ਸਾਰਾ ਕੁਝ।
ਨਾ ਇੱਥੇ ਬੈਠਾ ਆ, ਕਿਹੜੀ ਆ ਕੇ ਇੱਥੇ ਖੋਣ ਖੋਲੀ ਆ?
ਉਹ ਮੈਂ ਤੇ ਕੰਮ ਕਰਕੇ ਹਟਿਆ ਵਾਂ।
ਕਿੰਨਾ ਕੁ ਕੰਮ ਕੀਤਾ ਪਤਾ ਮੈਨੂੰ, ਧੁੱਪ ਸੇਕਣ ਡਿਆ ਆ। ਤੁਰ ਤੁਰ ਕੇ ਤੇ ਮੈਂ ਕਿਤੇ ਥੱਕ ਗਈ ਆ। ਉੱਠ ਜਾ ਹੁਣ, ਮੇਰੇ ਮੂੰਹ ਵੱਲ ਕੀ ਵੇਨਾ, ਮੈਨੂੰ ਬਹਿਣ ਦੇ।
ਲੈ ਬਹਿ ਜਾ।
ਕੰਮ ਕਾਰ ਤੈਨੂੰ ਕੋਈ ਹੈ ਨਹੀਂ ਆ, ਆ ਕੇ ਤੇ ਵਿਹਲਾ ਇੱਥੇ ਬਹਿ ਜਾਣਾ ਆ। ਕੱਲ ਤੋਂ ਨਾ ਰੋਟੀ ਆਪ ਲੈ ਕੇ ਆਇਆ ਕਰ, ਤੈਨੂੰ ਮੈਂ ਦੱਸਾਂ। ਬੜੇ ਦਿਨ ਹੋ ਗਏ ਆ ਨਾ ਤੇਰੀ ਬੇਇੱਜ਼ਤੀ ਨਹੀਂ ਹੋਈ, ਤੇਰੀ ਝਾੜ ਝਾਂਬੜੀ ਨਾ ਕੀਤੀ, ਤਾਂ ਤੂੰ ਬਹੁਤਾ ਚੰਬਲਿਆ ਫਿਰਦਾ ਆ।
ਮੈਂ ਕੀ ਚੰਬਲੇ ਫਿਰਨਾ, ਤੂੰ ਐਵੇਂ ਬੋਲੀ ਜਾਂਦੀ ਆ।
ਵੋਟੀ ਸਾਹਮਣੇ ਨਾ ਮੈਂ ਤੇਰੀ ਝਾੜ ਝਾਂਬੜੀ ਕੀਤੀ, ਮੈਂ ਕਿਹਾ ਉਹਦੇ ਸਾਹਮਣੇ ਕੀ ਕਰਨੀ ਆ, ਤਾਂ ਹੀ ਮੇਰੇ ਸਿਰ ਤੇ ਚੜ ਕੇ ਬੈਠਾ ਤੂੰ।
ਉਹ ਲਾਗੇ ਰਾਹ ਵਗਦਾ ਵਾ, ਹੌਲੀ ਬੋਲ, ਲੋਕੀ ਸੁਣਨਗੇ ਤੇ ਕੀ ਕਹਿਣਗੇ?
ਲੋਕਾਂ ਨੂੰ ਪਤਾ ਤੇਰੇ ਲੱਛਣਾਂ ਦਾ। ਆ ਫੜ ਲਾ ਰੋਟੀ ਹੁਣ, ਖਾ ਲਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਮਨਦੀਪ, ਤੂੰ ਬਿਨਾਂ ਦੱਸੇ ਹੀ ਆ ਗਿਆ ਅੱਜ?
ਦੱਸਣਾ ਕੀ ਹੈ ਤੁਹਾਨੂੰ, ਕਾਲਜ 'ਚ ਪੈ ਗਈਆਂ ਛੁੱਟੀਆਂ ਤੇ ਮੈਂ ਕਿਹਾ ਚਾਰ ਦਿਨ ਭਾਬੀ ਦੇ ਹੱਥ ਦੀਆਂ ਰੋਟੀਆਂ ਖਾਈਏ।
ਅੱਛਾ, ਚਲ ਵਧੀਆ ਗੱਲ ਆ, ਮੇਰਾ ਵੀ ਜੀ ਲੱਗਾ ਰਹੂਗਾ।
ਮੰਮੀ ਨੀ ਲੱਭਣ ਡਈ ਕਿਤੇ?
ਮੰਮੀ ਤੇ ਤੇਰੇ ਵੀਰੇ ਦੀ ਨਾ ਰੋਟੀ ਲੈ ਕੇ ਗਏ ਆ ਖੇਤ ਵਿੱਚ।
ਅੱਛਾ ਅੱਛਾ, ਤੇ ਨਾਲੇ ਮੈਨੂੰ ਇੱਕ ਗੱਲ ਦੱਸ ਭਾਬੀ, ਮੰਮੀ ਕਿਤੇ ਤੰਗ ਤੇ ਨਹੀਂ ਕਰਦੀ ਤੈਨੂੰ?
ਹੂੰ। ਨਹੀਂ ਨਹੀਂ, ਮੰਮੀ ਨੇ ਮੈਨੂੰ ਕੀ ਤੰਗ ਕਰਨਾ।
ਅੱਛਾ, ਧਿਆਨ ਨਾਲ ਰਵੀਂ, ਇਹ ਨਾ ਹੋਏ ਤੈਨੂੰ ਆਪਣੇ ਗੋਡਿਆਂ ਥੱਲੇ ਲੈ ਲੇ।
ਨਹੀਂ ਨਹੀਂ, ਮੈਨੂੰ ਨਹੀਂ ਗੋਡਿਆਂ ਥੱਲੇ ਲੈਂਦੀ। ਤੂੰ ਨਾ ਛੇਤੀ ਛੇਤੀ ਵਿਆਹ ਕਰਾ ਲਾ ਤੇ ਫਿਰ ਆਪਾਂ ਦੋਵੇਂ ਭੈਣਾਂ ਮਿਲ ਕੇ ਨਾ ਮੰਮੀ ਨੂੰ ਤੰਗ ਕਰਾਂਗੇ। ਹੁਣ ਕਰਨ ਦੇ ਮੰਮੀ ਨੂੰ ਆਪਣੀਆਂ ਮਰਜ਼ੀਆਂ।
ਭਾਬੀ ਧਿਆਨ ਨਾਲ ਰਹੀਂ, ਤੈਨੂੰ ਪਤਾ ਵੀ ਹੈਗਾ ਸੱਪ 'ਚ ਇੱਕ ਸੱਸਾ ਲੱਗਦਾ ਆ ਤੇ ਸੱਸ ਨੂੰ ਦੋ।
ਹਾਂ ਹਾਂ, ਪਤਾ ਮੈਨੂੰ, ਕੋਈ ਗੱਲ ਨਹੀਂ, ਧਿਆਨ ਨਾਲ ਹੀ ਆ। ਤੂੰ ਦੱਸ, ਚਾਹ ਪੀਏਂਗਾ ਕਿ ਪਾਣੀ ਲੈ ਕੇ ਆਵਾਂ ਪਹਿਲੇ ਤੇਰੇ ਵਾਸਤੇ?
ਪਾਣੀ ਲੈ ਆਓ ਪਹਿਲਾਂ।
ਠੀਕ ਆ।
ਆ ਰੋਟੀ ਕਿਹਨੇ ਬਣਾਈ ਸੀ?
ਨੌ ਨੇ ਬਣਾਈ ਆ, ਹੋਰ ਕਿਹਨੇ ਬਣਾਉਣੀ ਸੀ?
ਤਾਂ ਹੀ ਬੜੀ ਸਵਾਦ ਸੀ।
ਆਹੋ, ਮੇਰੇ ਹੱਥ ਦੀ ਤੈਨੂੰ ਸਵਾਦ ਲੱਗਦੀ ਨਹੀਂ ਆ। ਤੈਨੂੰ ਨਾ ਚੁੱਪ ਰਹਿਣਾ ਤੇ ਆਉਂਦਾ ਹੀ ਨਹੀਂ ਆ। ਚੁੱਪ ਰਹਿਣਾ ਵੀ ਇੱਕ ਕਲਾ ਹੁੰਦੀ ਆ।
ਉਹ ਚੁੱਪ ਰਹਿਣਾ ਕਿਹੜਾ ਔਖਾ ਵਾ, ਮੈਂ ਚੁੱਪ ਰਹਿ ਲੈਨਾ ਵਾ।
ਜੇ ਨਹੀਂ ਨਾ ਔਖਾ ਤੇ ਫਿਰ ਦੋ ਮਿੰਟ ਰਹਿ ਕੇ ਵਿਖਾ ਚੁੱਪ।
ਲੈ ਮੈਂ ਹੁਣ ਚੁੱਪ ਕਰਨ ਲੱਗਾ ਸੀ, ਹੁਣ ਤੂੰ ਵੀ ਨਾ ਬੋਲੀ।
ਵੇਹਨੀ ਆ ਤੂੰ ਕਿੰਨਾ ਚਿਰ ਚੁੱਪ ਰਹਿਣਾ ਆ। ਚੰਗਾ ਨਹੀਂ ਬੋਲਦੀ।
ਵੇਖ ਕਿੱਡੇ ਸੋਹਣੇ ਲੱਗਣ ਦੇ ਦੋਵੇਂ ਚੁੱਪ ਕਰਕੇ ਬੈਠੇ। ਨਹੀਂ ਤੇ ਉਦੋਂ ਦਾ ਗੱਲਾਂ ਕਰ ਕਰਕੇ ਕਰ ਕਰਕੇ ਮੇਰਾ ਵੀ ਸਿਰ ਖਾਧਾ। ਮੈਂ ਤਾਂ ਕਿੰਨਾ ਘੰਟਾ ਕੁ ਨਾ ਰੋਜ਼ ਇਦਾਂ ਹੀ ਮੌਨ ਵਰਤ ਰੱਖ ਲਿਆ ਕਰੋ, ਮਾੜੀ ਜਿਹੀ ਸ਼ਾਂਤੀ ਤੇ ਰਹੂਗੀ ਘਰ 'ਚ।
ਵੇ ਬੋਲ ਪਾ ਕੁਛ ਕਿ ਮੂੰਹ ਤੇ ਜਿੰਦਾ ਲੱਗਾ ਆ।
ਮੰਮੀ ਹਾਰ ਗਈ ਤੂੰ ਸ਼ਰਤ, ਵੇਖ ਲਾ।
ਪੁੱਤ ਵੇਖ ਲਾ, ਹਾਰ ਗਈ ਨਾ ਸ਼ਰਤ। ਜਿੱਦਣ ਮੈਂ ਮਰ ਗਿਆ ਨਾ, ਫੇਰ ਇਹਨੂੰ ਪਤਾ ਲੱਗੂ। ਤੇਰੀ ਮਾਂ ਨੇ ਮੈਨੂੰ ਕੋਈ ਸਮਝਦੀ ਨਹੀਂ ਆ।
ਡੈਡੀ, ਜਿੱਦਣ ਤੂੰ ਮਰ ਗਿਆ ਨਾ, ਉਦਣ ਫਿਰ ਸਾਡੀ ਨਹੀਂ ਖੈਰ।
ਵੇ ਕੀ ਆਨਾ ਤੂੰ? ਮੈਂ ਤੁਹਾਨੂੰ ਕੀ ਕਹਿਨੀ ਆ, ਤੂੰ ਮਾਂ ਨਾਲ ਮਸਕਰੀਆਂ ਕਰਦਾ ਆ।
ਉਹ ਮੰਮੀ, ਮੈਂ ਤੇ ਵੈਸੇ ਮਜ਼ਾਕ ਕਰਨ ਡਿਆ ਸੀਗਾ।
ਵੇ ਤੈਨੂੰ ਮਾਂ ਨਾਲ ਹੀ ਮਜ਼ਾਕ ਕਰਨਾ ਆਉਂਦਾ ਆ।
ਮੰਮੀ, ਹੁਣ ਤੂੰ ਇਹ ਗੱਲਾਂ ਛੱਡ, ਤੂੰ ਨਾ ਸ਼ਰਤ ਹਾਰ ਗਈ ਆ। ਡੈਡੀ, ਫਿਰ ਕੀ ਸਜ਼ਾ ਮੰਮੀ ਦੀ?
ਸਜ਼ਾ ਹੁਣ ਇਹਦੀ ਇਹ ਹੀ ਵੀ ਦੁਪਹਿਰ ਦੀ ਚਾਹ ਇਹ ਬਣਾ ਕੇ ਲਿਆਏਗੀ।
ਚੰਗਾ।
ਆ ਲੈ ਮਨਦੀਪ ਪਾਣੀ।
ਭਾਬੀ, ਹੋਰ ਸੁਣਾ, ਕਿਤੇ ਵੀਰਾ ਤਾਂ ਨਹੀਂ ਲੜਦਾ ਤੇਰੇ ਨਾਲ?
ਨਹੀਂ ਨਹੀਂ, ਤੇਰਾ ਵੀਰਾ ਨਹੀਂ ਏਦਾਂ ਦਾ ਹੈਗਾ, ਉਹ ਤਾਂ ਬਹੁਤ ਚੰਗਾ ਵਾ।
ਤੇ ਨਾਲੇ ਭਾਬੀ, ਉਹ ਜਿਹੜੀ ਤੇਰੀ ਮਾਮੇ ਦੀ ਕੁੜੀਆਂ ਵਾ, ਉਹਨਾਂ ਚੋਂ ਨਾ ਮੈਨੂੰ ਇੱਕ ਪਸੰਦ ਆ।
ਕਿਹੜੀ? ਉਹਦਾ ਨਾਂ ਪਤਾ ਤੈਨੂੰ? ਮੇਰੇ ਮਾਮੇ ਦੀਆਂ ਤੇ ਚਾਰ ਕੁੜੀਆਂ ਨੇ।
ਹੁਣ ਹੁਣ ਮੈਨੂੰ ਕੀ ਪਤਾ ਭਾਬੀ ਉਹਨਾਂ ਦੇ ਨਾਵਾਂ ਦਾ, ਉਹ ਤਾਂ ਤੈਨੂੰ ਹੀ ਪਤਾ ਹੋਊਗਾ ਨਾ।
ਹਮ, ਇੱਕ ਦਾ ਨਾਂ ਸਿਮਰ ਆ, ਇੱਕ ਦਾ ਨਾਂ ਕਿਰਨ ਆ, ਇੱਕ ਦਾ ਨਾਂ ਸੁੱਖੀ ਆ, ਇੱਕ ਮਿੰਨੀ ਆ।
ਉਹੀ ਜਿਹੜੀ ਤੇਰੇ ਠਾਕੇ ਤੇ ਬੜਾ ਬੋਲਦੀ ਸੀ।
ਮੇਰੇ ਠਾਕੇ ਤੇ ਸਿਮਰੂ ਨਹੀਂ ਫਿਰ ਔਰੰਜੀ ਡਰੈਸ ਪਾਈ ਸੀ ਉਹਨੇ।
ਹਾਂ ਹਾਂ, ਉਹੀ ਉਹੀ ਸਿਮਰਨ ਆ ਉਹਦਾ ਨਾਂ।
ਹਾਂ।
ਤੇ ਤੂੰ ਏਦਾਂ ਕਰ, ਉਹਦਾ ਸਾਖ ਹੀ ਕਰਾ ਦਿਆਂ ਮੈਨੂੰ।
ਚੱਲ ਠੀਕ ਆ, ਕਰਾ ਦਿੰਨੀ ਆ, ਮੈਨੂੰ ਕੀ ਮਾਰਾ, ਸਗੋਂ ਮੇਰੀ ਭੈਣ ਮੇਰੇ ਘਰ ਆਊਗੀ।
ਚੱਲ ਵੇਖ ਲੈ ਹੁਣ, ਪੱਕਾ ਇਹੀ ਗੱਲ ਤੇ ਰਹੀ ਫਿਰ।
ਚੱਲ ਠੀਕ ਆ, ਮੈਂ ਕਰਾ ਦਿੰਨੀ ਰਿਸ਼ਤਾ, ਪਰ ਤੂੰ ਨਾ ਪਹਿਲੇ ਮੰਮੀ ਨੂੰ ਮਨਾ ਲੈ ਇਸ ਗੱਲ ਲਈ।
ਉਹਦੀ ਟੈਨਸ਼ਨ ਨਾ ਲੈ, ਮੈਂ ਮੰਮੀ ਨੂੰ ਆਪੇ ਮਨਾ ਲੈਣਾ ਵਾ, ਤੂੰ ਬਸ ਆਪਣੀ ਭੈਣ ਨੂੰ ਮਨਾ।
ਚੱਲ ਠੀਕ ਆ, ਉਹਨੂੰ ਵੀ ਮੈਂ ਕਰ ਲੈਣੀ ਗੱਲ।
ਹਾਏ ਮੈਂ ਮਰ ਜਾ, ਸਾਡੇ ਘਰ ਕਿਹੜਾ ਬੰਦਾ ਆ ਗਿਆ? ਹਾਏ ਇਹ ਤੇ ਵਿਆਹ ਦੀਆਂ ਗੱਲਾਂ ਕਰਨ ਡਈ ਆ, ਇਹਨੇ ਕੋਈ ਬੰਦਾ ਸੱਦਿਆ ਈ ਓ। ਮੈਨੂੰ ਕੋਈ ਡੰਡਾ ਲੱਭ ਲੈਣ ਦੇ, ਇਹਦੀਆਂ ਮੈਂ ਲੱਤਾਂ ਭੰਨਣੀਆਂ ਚੰਗੀ ਤਰ੍ਹਾਂ। ਜੇ ਮੈਂ ਰੌਲਾ ਪਾਇਆ ਲੋਕੀ ਇਕੱਠੇ ਹੋ ਜਾਣਗੇ, ਤਮਾਸ਼ਾ ਲੱਗੂਗਾ। ਡੰਡਾ ਲਿਆਉਣੀ ਆ, ਲੱਤਾਂ ਭੰਨਣੀਆਂ ਇਹਦੀਆਂ ਮੈਂ ਚੰਗੀ ਤਰ੍ਹਾਂ। ਕੌਣ ਆਏ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਥੱਲੇ ਕਿਤੇ ਰੈੱਡ ਕਲਰ ਦਾ ਬਟਨ ਹੋਏਗਾ, ਉਸ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਜੇ ਵੀਡੀਓ ਵਿੱਚ ਕੋਈ ਕਮੀ ਲੱਗਦੀ ਹੋਏ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂਜੀ, ਇੰਨੀ ਕੁ ਹੈਲਪ ਸਾਡੀ ਜ਼ਰੂਰ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸਤਿ ਸ਼੍ਰੀ ਅਕਾਲ।